ਜਲੰਧਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ 3 ਕਰੋੜ ਦੇ ਕਰੀਬ ਹਵਾਲਾ ਰਾਸ਼ੀ ਅਤੇ ਇੱਕ ਵਿਅਕਤੀ ਨੂੰ ਜਿਹੜਾ ਹੈ ਉਹ ਗੱਡੀ ਸਮੇਤ ਗ੍ਰਿਫਤਾਰ ਕੀਤਾ ਹੋਇਆ ਹੈ। ਇਸ ਮਾਮਲੇ ਦੇ ਵਿੱਚ ਜਾਣਕਾਰੀ ਦੇਣ ਲਈ ਸਾਡੇ ਨਾਲ ਸੰਦੀਪ ਸ਼ਰਮਾ ਹੋਰੀ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ, ਕਿਉਂਕਿ ਕਈ ਚੀਜ਼ਾਂ ਜਿਹੜੀਆਂ ਨੇ ਉਹ ਆਸਪੈਕਟ ਨਿਕਲ ਕੇ ਸਾਹਮਣੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪ੍ਰੈਸ ਕਾਨਫਰੰਸ ਕੀਤੀ ਹੈ ਜਿਸ ਦੇ ਵਿੱਚ ਤੁਸੀਂ ਦੱਸ ਰਹੇ ਹੋ ਕਿ ਹਵਾਲਾ ਰਾਸ਼ੀ ਇੰਨੀ ਸਾਰੀ ਲੈ ਕੇ ਆਇਆ। ਮੇਨ ਇੱਕ ਸਵਾਲ ਇਹ ਬਣਦਾ ਹੈ ਕਿ ਕਿਸ ਚੀਜ਼ ਦੇ ਵਿੱਚ ਇਹ ਹਵਾਲਾ ਰਾਸ਼ੀ ਲੈ ਕੇ ਆਇਆ, ਇਹ ਕਿਵੇਂ ਇਸ ਜਗ੍ਹਾ ਦੇ ਉੱਤੇ ਹਵਾਲਾ ਰਾਸ਼ੀ ਲੈ ਕੇ ਆਇਆ ਤੇ ਇਹ ਕਿਸ ਚੀਜ਼ ਦੇ ਵਿੱਚ ਜਿਹੜੀ ਹੈ ਉਹ ਯੂਜ਼ ਹੋਣੀ ਸੀਗੀ?
ਯੂਜ਼ ਕਿੱਥੇ ਹੋਣੀ ਸੀ, ਇਹਦਾ ਤਫਤੀਸ਼ ਦੇ ਵਿੱਚ ਆਏਗਾ ਜੀ, ਪਰ ਇਹ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ 'ਚ ਸਾਹਮਣੇ ਸਾਡੀ ਟੀਮ ਕੋਲ ਆਈ ਹੈ ਕਿ ਜੀ ਦਿੱਲੀ ਤੋਂ ਇਹ ਮਨੀ ਆ ਰਹੀ ਸੀ ਔਰ ਬੱਸ ਦੇ ਰਾਹੀਂ ਆਈ ਹੈ, ਜਿੱਥੋਂ ਇਹਨੇ ਰਿਸੀਵ ਕੀਤੀ ਸੀ ਜਲੰਧਰ ਦੇ ਵਿੱਚ, ਔਰ ਆ ਕੇ ਅੱਗੇ ਇਹਨੇ ਕਿੱਥੇ ਜਾਣਾ ਸੀ, ਇਹ ਹੁਣ ਤਫਤੀਸ਼ ਦੇ ਵਿੱਚ ਅੱਗੇ ਆਏਗਾ।
ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਉਸ ਦਾ ਨਾਮ ਕੀ ਹੈ? ਗੱਡੀ ਸੀਗੀ ਜਿਹੜੀ, ਕੀ ਉਹ ਇਸੇ ਦੇ ਨਾਮ ਦੇ ਉੱਤੇ ਸੀਗੀ ਜਾਂ ਫਿਰ ਉਸ
ਜਿਹਨੂੰ ਗ੍ਰਿਫਤਾਰ ਕੀਤਾ ਜੀ, ਉਹ ਪੁਨੀਤ ਸੂਦ ਹੈ, ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਔਰ ਜਿਹੜੀ ਗੱਡੀ ਉਹਦੇ ਕੋਲ ਸੀਗੀ, ਇਹ ਵੈਰੀਫਾਈ ਕਰਨਾ ਹੈ ਵੀ ਉਹਦੇ ਨਾਂ ਤੇ ਸੀ, ਉਹਦੇ ਫੈਮਿਲੀ ਮੈਂਬਰ ਦੇ ਨਾਂ ਤੇ ਸੀ ਜਾਂ ਕਿਸੇ ਹੋਰ ਦੀ ਹੈ। ਉਹ ਤਫਤੀਸ਼ ਦੇ ਦੌਰਾਨ ਕਲੀਅਰ ਹੋ ਜਾਏਗਾ ਜੀ।
ਅੱਛਾ, ਟੋਟਲ ਕਿੰਨੀ ਕੁ ਹਵਾਲਾ ਰਾਸ਼ੀ ਜਿਹੜੀ ਹੈਗੀ ਹੈ ਉਹ ਬਰਾਮਦ ਕੀਤੀ ਗਈ? ਇੱਕ ਡਾਲਰ ਵੀ ਤੁਸੀਂ ਦੱਸ ਰਹੇ ਹੋ, ਕਿਹੜੇ ਡਾਲਰ ਨੇ, ਕਿੰਨੀ ਕੁ ਰਾਸ਼ੀ ਹੈ?
2 ਕਰੋੜ 93 ਲੱਖ 5800 ਰੁਪਏ ਬਰਾਮਦ ਕੀਤੇ ਜੀ ਇੰਡੀਅਨ ਕਰੰਸੀ, ਔਰ 3100 ਯੂਐਸ ਡਾਲਰ ਬਰਾਮਦ ਕੀਤੇ।
ਯੂਐਸ ਡਾਲਰ ਸੀਗੇ। ਅੱਛਾ, ਇਹ ਪਹਿਲਾਂ ਤੁਸੀਂ ਇੱਕ ਗੱਲ ਦੱਸ ਰਹੇ ਸੀ, ਮਨੀ ਐਕਸਚੇਂਜ ਦਾ ਜਿਹੜਾ ਉਹ ਕੰਮ ਕਰਦਾ ਸੀਗਾ। ਕਿੰਨੇ ਚਿਰ ਤੋਂ ਮਨੀ ਐਕਸਚੇਂਜ ਦਾ ਕੰਮ ਕਰਦਾ ਰਿਹਾ ਤੇ ਕੀ ਕੁਝ ਇਹਦੇ ਬੈਕ ਲਿੰਕ?
ਇਹ 10-12 ਸਾਲ ਤੋਂ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰ ਰਿਹਾ ਸੀ ਹੁਸ਼ਿਆਰਪੁਰ ਦੇ ਵਿੱਚ।
ਤੇ ਬੈਕ ਲਿੰਕ ਇਹਦੇ ਕੀ ਰਹੇ ਪਹਿਲਾਂ?
ਲਿੰਕੇਜ ਨੂੰ ਫਾਰਵਰਡ ਬੈਕਵਰਡ ਲਿੰਕੇਜ ਵਰਕਆਊਟ ਕਰਾਂਗੇ ਜੀ ਕਿ ਕਿੱਥੇ ਕਿੱਥੇ ਹੈਗੀ ਹੈ ਇਹਦੀ, ਕੀ ਕੀ ਹੈ।
ਅੱਛਾ, ਹਲੇ ਵੈਰੀਫਾਈ ਗੱਲਬਾਤ ਨਹੀਂ ਹੋਈ?
ਨਹੀਂ, ਹਾਲੇ ਤਾਂ ਬਹੁਤ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋਈ ਹੈ, 2 ਘੰਟੇ ਵੇਲੇ ਸਾਨੂੰ ਤਿੰਨ।
ਅੱਛਾ, ਗੱਡੀ ਕਿਸ ਚੀਜ਼ ਦੇ ਵਿੱਚ ਇਹ ਹਵਾਲਾ ਰਾਸ਼ੀ ਆਈ ਸੀਗੀ ਤੇ ਇੱਕ ਮਤਲਬ ਜਿਸ ਤਰੀਕੇ ਦੇ ਨਾਲ ਹਵਾਲਾ ਰਾਸ਼ੀ ਆਈ ਸੀਗੀ, ਕੀ ਉਸ ਦੇ ਉੱਤੇ ਵੀ ਤੁਸੀਂ ਹੁਣ ਚੈਕਿੰਗ ਕਰ ਰਹੇ ਹੋਗੇ ਸਭ ਕੁਝ?
ਬਿਲਕੁਲ ਬਿਲਕੁਲ, ਸਾਰੀ ਤਫਤੀਸ਼ ਮੁਕੰਮਲ ਹੋਏਗੀ ਤਾਂ ਹੀ ਸਾਰੇ ਫੈਕਟ ਸਾਹਮਣੇ ਆਉਣਗੇ। ਜੀ ਜੀ ਜੀ।
ਅੱਛਾ, ਇਸ ਦੇ ਨਾਲ ਜਦੋਂ ਫੜਿਆ ਗਿਆ ਉਸ ਵੇਲੇ ਇਸ ਵਿਅਕਤੀ ਵੱਲੋਂ ਕੋਈ ਗੱਲਬਾਤ ਕੀਤੀ ਗਈ ਸੀਗੀ ਕਿ ਇਹ ਕਿਵੇਂ ਆਇਆ ਪੈਸਾ, ਕਿਵੇਂ?
ਇਹ ਜਦੋਂ ਪਕੜਿਆ ਗਿਆ, ਉਸ ਤੋਂ ਬਾਅਦ ਪਹਿਲਾਂ ਤਾਂ ਜੋ ਪੁਲਿਸ ਦਾ ਪ੍ਰੋਸੀਜਰ ਹੁੰਦਾ ਜੀ, ਉਹਨੂੰ ਅਡਾਪਟ ਕੀਤਾ ਗਿਆ, ਔਰ ਉਸ ਤੋਂ ਬਾਅਦ ਦੇ ਵਿੱਚ ਉਹਨੂੰ ਜਦੋਂ ਸਾਨੂੰ ਸਮਾਂ ਮਿਲਿਆ, ਫਿਰ ਪੁੱਛਗਿੱਛ ਕਰਕੇ ਜੋ ਜੋ ਬੇਸਿਕ ਸੀਗੀ ਉਹਦੇ ਤੋਂ ਪ੍ਰੀਲਿਮਿਨਰੀ ਪੁੱਛਗਿੱਛ ਉਹ ਜਾਰੀ ਕੀਤੀ ਹੈ। ਹੁਣ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਕਰਾਂਗੇ।
ਅੱਛਾ, ਕੋਈ ਪਤਾ ਲੱਗਾ ਕਿ ਨਸ਼ਾ ਵਗੈਰਾ ਜਾਂ ਫਿਰ ਕੁਝ?
ਅਜੇ ਨਸ਼ਾ ਕੋਈ ਰਿਕਵਰ ਨਹੀਂ ਹੋਇਆ ਇਹਦੇ ਕੋਲੋਂ।
ਇਹ ਆਪ ਕੋਈ ਕਰਦਾ ਰਿਹਾ ਕੁਝ, ਇਹਨੇ ਦੱਸਿਆ?
ਨਹੀਂ, ਹਾਲੇ ਤੱਕ ਇਸ ਮੁੱਦੇ ਤੇ ਕੋਈ ਉਹ ਇਨਪੁਟ ਨਹੀਂ ਆਈ ਸਾਡੇ ਕੋਲ ਹਾਲੇ ਤੱਕ।
ਕਿਸੇ ਗਰੁੱਪ, ਕਿਸੇ ਟੈਰਰ ਗਰੁੱਪ ਜਾਂ ਫਿਰ ਕੋਈ
ਉਹ ਤਫਤੀਸ਼ ਦਾ ਹਿੱਸਾ ਜੀ, ਉਹ ਤਫਤੀਸ਼ ਚੈੱਕ ਕੀਤਾ ਜਾਏਗਾ, ਹਰ ਐਂਗਲ ਚੈੱਕ ਕੀਤਾ ਜਾਏਗਾ, ਹਰ ਐਂਗਲ ਤੋਂ ਜੇ ਕੋਈ ਆਏਗਾ ਤਾਂ ਤੁਹਾਨੂੰ ਦੱਸਾਂਗੇ।
ਹਲੇ ਮਤਲਬ ਕੋਈ ਕਿਸੇ ਤਰੀਕੇ ਦੇ ਨਾਲ ਗੱਲਬਾਤ ਨਹੀਂ ਹੋਈ ਹੈ ਕਿ ਉਹ ਪ੍ਰੋਪਰ
ਨਹੀਂ, ਇਹਨਾਂ ਦੀ ਸ਼ੂਗਰ ਬਹੁਤ ਹਾਈ ਸੀਗੀ ਜਦੋਂ ਫੜੇ ਗਏ ਨਾ, ਜਦੋਂ ਪਕੜੇ ਗਏ ਉਸ ਤੋਂ ਬਾਅਦ ਇਹਨਾਂ ਦਾ ਮੈਡੀਕਲ ਕਰਾਇਆ ਸੀ, ਮੈਡੀਕਲ 'ਚ ਸ਼ੂਗਰ ਬਹੁਤ ਹਾਈ ਸੀ, ਡਾਕਟਰ ਨੇ ਇਹਨਾਂ ਨੂੰ ਐਡਮਿਟ ਕਰ ਲਿਆ ਸੀ, ਤਾਂ ਉਸ ਤੋਂ ਬਾਅਦ 'ਚ ਜਦੋਂ ਉਹਨਾਂ ਨੇ ਉਹਨਾਂ ਨੂੰ ਡਿਸਚਾਰਜ ਕੀਤਾ, ਉਸ ਤੋਂ ਬਾਅਦ 'ਚ ਪੁੱਛਗਿੱਛ ਕੀਤੀ।
ਠੀਕ ਹੈ, ਸ਼ੁਕਰੀਆ। ਤਾਂ ਸੰਦੀਪ ਸ਼ਰਮਾ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ।
ਵੱਡੀ ਕਾਮਯਾਬੀ ਜਿਹੜੀ ਹੈ ਉਹ ਜਲੰਧਰ ਪੁਲਿਸ ਨੂੰ ਮਿਲੀ ਹੈ, ਕਿਉਂਕਿ ਜਦੋਂ ਇਸ ਤਰੀਕੇ ਦੇ ਨਾਲ ਹਵਾਲਾ ਰਾਸ਼ੀ ਆਉਂਦੀ ਹੈ ਤੇ ਕਈ ਸਵਾਲ ਜਿਹੜੇ ਨੇ ਉਹ ਨਿਕਲ ਕੇ ਵੀ ਸਾਹਮਣੇ ਆਉਂਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.